ਸਿਕਿਉਰਿਟੀ ਵਾਲਿਆਂ ਦਾ ਹਾਲ ਬਾਈ, ਮੈਂ ਹੁਣੀ ਆ ਰਿਹਾ ਸੀ ਡਿਊਟੀ ਤੋਂ, ਡਿਊਟੀ ਆਫ ਕਰਕੇ, ਮੇਰੇ ਮਗਰ ਇੰਨੇ ਬੰਦੇ ਪੈ ਗਏ ਮੋਟਰਸਾਈਕਲਾਂ 'ਤੇ। ਮੇਰੀ ਤਾਂ ਕਿਸੇ ਨਾਲ ਕਦੇ ਉਹ ਨਹੀਂ ਸੀ, ਲਾਗ ਡਾਟ ਨਹੀਂ, ਮੇਰੇ ਡਾਂਗਾਂ ਮਾਰੀਆਂ ਬਹੁਤ ਜ਼ਿਆਦਾ ਯਾਰ। ਦੱਸੋ ਮੇਰਾ ਕੀ ਕਸੂਰ ਸੀ? ਮੈਂ ਕਿਸੇ ਨਾਲ ਮਾੜਾ ਨਹੀਂ ਕਰਦਾ, ਚੰਗਾ ਨਹੀਂ ਕਰਦਾ। ਮੇਰਾ ਬੁਰਾ ਹਾਲ ਕਰਤਾ ਉਹਨੇ ਮਾਰ ਮਾਰ ਡਾਂਗਾਂ। ਜਿਹੜਾ ਮੋਟਰਸਾਈਕਲ ਜੇ ਮੈਂ ਨਾ ਭਜਾਉਂਦਾ, ਮਗਰੋਂ ਕੋਈ ਗੱਡੀ ਵੀ ਨਹੀਂ ਆਉਂਦੀ। ਮੈਂ ਵਿਚਾਲੇ ਵੀ ਭਜਾਇਆ ਮੋਟਰਸਾਈਕਲ, ਫੇਰ ਕਿਤੇ ਮੈਂ ਇੱਥੋਂ ਹੰਡਿਆਏ ਪੁਲ ਕੋਲੇ ਪਹੁੰਚਿਆ। ਫੇਰ ਆ ਕੇ ਉੱਥੇ ਸਿਟੀ ਵਾਲਿਆਂ ਨੂੰ ਕਿਹਾ ਵੀ ਉੱਥੇ ਮੋਟਰਸਾਈਕਲ ਨੇ ਤਿੰਨ ਤਿੰਨ ਚੜ੍ਹੇ ਹੋਏ ਆ ਮੋਟਰਸਾਈਕਲਾਂ 'ਤੇ, ਮੇਰੇ ਡਾਂਗਾਂ ਮਾਰੀਆਂ ਉਹਨਾਂ ਨੇ। ਦਿਖਾਈ ਜੇ ਹੈਗੀ ਆ ਨਾ ਤੂੰ।
ਹਾਂ।
ਆਹ ਵੇਖ। ਦੱਸੋ ਇਹ ਪੰਜਾਬ ਦਾ ਹਾਲ ਆ, ਆਹ ਹਾਲ ਆ ਪੰਜਾਬ ਦਾ। ਕੀ ਮੇਰੇ ਕੋਲੇ ਰੋਟੀਆਂ ਵਾਲੇ ਟਿਫਨ ਵਾਲਾ ਬੈਗ ਸੀਗਾ, ਤੇ ਕੀ ਬੈ- ਬੈਗ ਸੀ ਇਕੱਲਾ, ਪ- ਕੋਟ ਪਾਇਆ ਹੋਇਆ ਸੀ, ਡਿਊਟੀ ਛੱਡ ਕੇ ਆ ਰਿਹਾ ਸੀ, ਆਊਟਲੈਟ ਚੋਂ ਨਿਕਲਿਆ ਹੀ ਸੀ। ਇੱਥੋਂ ਮੁੰਡੇ ਮਗਰ ਲੱਗ ਗਏ। ਉੱਥੋਂ ਸਾਰੇ ਸਾਰੇ ਕੈਮਰੇ ਚੈੱਕ ਕਰਾਏ ਜਾਣ ਪੁਲਿਸ ਵਾਲਿਆਂ ਨੂੰ। ਪੁਲਿਸ ਵਾਲੇ ਕਹਿੰਦੇ ਤੁਸੀਂ ਦੇਖੋ ਵੀ ਕਿਹੜੇ ਕੈਮਰੇ 'ਚ ਆ ਰਹੇ ਨੇ। ਮੈਂ ਕਿੱਥੋਂ ਦੇਖਾਂ? ਇੱਕ ਆਮ ਇਨਸਾਨ ਨੂੰ ਕਿਹੜਾ ਖੋਲ੍ਹਣ ਨੂੰ ਦੇ ਦੂਗਾ ਕਿਸੇ ਕੋਈ ਆਪਦਾ ਕੈਮਰਾ? ਉਹਨਾਂ ਨੂੰ ਕਹੋ ਵੀ ਮੈਂ ਮੈਂ ਰਿਪੋਰਟ ਲਿਖਾ ਕੇ ਆਇਆ ਗਾ। ਧੰਨ ਹੋ ਜਾਊ, ਧੰਨਵਾਦ ਹੋ ਜਾਊਗਾ ਪੰਜਾਬ ਸਰਕਾਰ, ਪੰਜਾਬ ਪੁਲਿਸ ਦਾ, ਜੇ ਮੇਰੇ ਆਹ ਬੰਦਿਆਂ ਨੂੰ ਇਹ ਫੜ ਕੇ ਦਿਖਾ ਜਾਣ। ਮੇਰੇ ਤੋਂ ਸਕੈਨ ਨਹੀਂ ਹੋਏ। ਮੈਂ ਤੁਹਾਨੂੰ ਸਿਰਫ ਐਂ ਦੱਸਿਆ ਵੀ ਉਹਨਾਂ ਦੇ ਰੁਮਾਲ ਬੰਨ੍ਹੇ ਹੋਏ ਸੀਗੇ ਮੂੰਹ 'ਤੇ, ਉਹਨਾਂ ਦੇ ਮੋਟਰਸਾਈਕਲਾਂ 'ਤੇ ਨੰਬਰ ਪਲੇਟਾਂ ਹੈ ਨਹੀਂ ਸੀਗੀਆਂ, ਡਾਂਗਾਂ ਉਹਨਾਂ ਨੇ ਕੋਲੇ ਸੀ, ਕਹੀ ਦੇ ਬਹੇ ਸੀਗੇ, ਉਹਨਾਂ ਨੇ ਮੇਰੇ ਉਹ ਮਾਰੇ ਨੇ ਢੂਹੀਆਂ 'ਤੇ। ਦੱਸੋ ਮੇਰਾ ਕੀ ਕਸੂਰ ਆ? ਧੰਨਵਾਦ ਹੋ ਜੂ ਜੇ ਸਰਕਾਰ ਇੱਥੋਂ ਇਕੱਲੇ ਬਰਨਾਲੇ 'ਚੋਂ ਹੀ ਬਦਮਾਸ਼ੀ ਹਟਾ ਦੇ। ਬਾਹਰ ਪੰਜਾਬ ਤਾਂ ਬਹੁਤ ਦੂਰ ਰਹਿ ਗਿਆ। ਥਾਂ ਥਾਂ 'ਤੇ ਲੁੱਟਾਂ ਖੋਹਾਂ ਹੁੰਦੀਆਂ ਨੇ। ਦੱਸੋ ਕਿਹੜੇ ਸੀ ਕਿਹੜੇ ਨਹੀਂ, ਇੱਥੇ ਸਕੈਨ ਕਰਕੇ ਉਹਨਾਂ ਨੂੰ ਚੱਕਿਆ ਜਾਵੇ। ਧੰਨਵਾਦ ਹੋ ਜੂ। ਮੈਂ ਤੇ ਮੇਰੀ ਜੋ ਵੀ ਵੀਡੀਓ ਸੁਣਦਾ ਮੇਰਾ ਵੀਰ, ਉਹ ਸ਼ੇਅਰ ਕਰ ਦਿਓ।
ਵੀਡੀਓ ਵੀਡੀਓ ਸ਼ੇਅਰ ਕਰੋ।
ਆਪਣੇ ਸਿਕਿਉਰਿਟੀ ਵਾਲਿਆਂ ਦਾ ਕੁਛ ਨਹੀਂ ਬਣਨਾ। ਤੇ ਆਹ ਪੈਸੇ ਕੀ ਆ, ਤਿੰਨ ਤਿੰਨ ਸੌ, ਚਾਰ ਚਾਰ ਸੌ ਰੁਪਏ ਦਿਹਾੜੀਆਂ ਨੇ। ਕੋਈ ਬੀਮਾ ਨਹੀਂ, ਕੋਈ ਪ੍ਰਦੂਸ਼ਣ, ਕਿਸੇ ਦਾ ਕੁਛ ਨਹੀਂ ਹੈਗਾ ਬੰਦੇ ਦਾ ਵੀ ਇਹਨੂੰ ਈ ਐਸ ਆਈ ਮਿਲ ਜੂ ਜੀ, ਇਹਨੂੰ ਹੁਣ ਹਸਪਤਾਲ 'ਚ ਮੈਨੂੰ ਕੰਪਨੀ ਆ ਕੇ ਲਾ ਦੂ ਕੋਈ, ਆਪਦੇ ਹੀ ਲਾਉਣੇ ਪੈਣਗੇ। ਧੰਨਵਾਦ ਹੋ ਜੂ ਮੇਰੇ ਭਰਾਵਾਂ ਦਾ। ਇਹਨੂੰ ਸ਼ੇਅਰ ਵੀ ਕਰ ਦਿਓ ਵੀਡੀਓ ਨੂੰ, ਸਾਰੇ ਕੋਨੇ ਕੋਨੇ ਤੱਕ ਪਹੁੰਚਾਓ। ਦੱਸੋ ਕੱਲ੍ਹ ਨੂੰ ਜੇ ਮੇਰੇ ਨਾਲ ਕੋਈ ਗੱਲਬਾਤ ਹੁੰਦੀ ਹੈ ਵੀ ਕਿਹੜਾ ਜ਼ਿੰਮੇਵਾਰ ਆ। ਧੰਨਵਾਦ ਵੀਰੇ।